ਕੂੜੇ ਵਾਲੇ ਡੰਪ ਨੂੰ ਲੱਗੀ ਭਿਆਨਕ ਅੱਗ ਅੱਗ ਬੁਝਾਉਣ ਲਈ ਪੁੱਜੀਆਂ ਕਈ ਗੱਡੀਆਂ ਅੰਮ੍ਰਿਤਸਰ ਦੇ ਭਗਤਾਵਾਲਾ ਦਾਣਾ ਮੰਡੀ ਦੇ ਕੋਲ ਬਣੇ ਕੂੜੇ ਦੇ ਡੰਪ ਵਿੱਚ ਅੱਜ ਦੇ ਰਾਤ ਅੱਗ ਲੱਗ ਗਈ ਇਨ ਨੂੰ ਭਿਆਨਕ ਅੱਗ ਸੀ ਕਿ ਕੂੜੇ ਤੇ ਪਹਾੜੀਆਂ ਦੇ ਰੂਪ ਵਿੱਚ ਕੀਤੇ ਹੋਏ ਕੂੜੇ ਦੇ ਡੰਪ 'ਚ ਕਾਫੀ ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦੇਣ ਲੱਗ ਪਈਆਂ ਜਿਸ ਦੇ ਚਲਦੇ ਲੋਕਾਂ ਨੇ ਦਮਕਲ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਵਿਭਾਗ ਦੇ ਅਧਿਕਾਰੀਆਂ ਨੇ ਮੌਕੇ ਤੇ ਪੁੱਛ ਕੇ ਉਹਨਾਂ ਵੱਲੋਂ ਅੱਗ ਨੂੰ ਬਚਾਉਣ ਦੀ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਲਾਕੇ ਦੇ ਲੋਕਾਂ ਨੇ ਕਿਹਾ ਕਿ ਅਸੀਂ ਕਈ ਵਾਰ ਸਰਕਾਰਾਂ ਦੇ ਕੰਨਾਂ ਵਿੱਚ ਇਹ ਗੱਲ ਪਾ ਚੁੱਕੇ ਹਾਂ ਕਿ ਇੱਥੇ ਕੂੜੇ ਦੇ ਢੇਰ ਨਾ ਲਗਾਏ ਜਾਣ ਇਸ ਨਾਲ ਬਿਮਾਰੀਆਂ ਫੈਲਦੀਆਂ ਨੇ ਇਸ ਤੇ ਚਲਦੇ ਅੱਜ ਵੀ ਇੱਥੇ ਅੱਗ ਲੱਗ ਗਈ ਹੈ ਅੱਗ ਲੱਗਣ ਕਾਰਨ ਧੂੰਆਂ ਇੰਨਾ ਖਤਰਨਾਕ ਹੈ ਕਿ ਜਿਸ ਦਾ ਧੂਏ ਦੇ ਘਰ ਸਾਹ ਲੈਣਾ ਮੁਸ਼ਕਲ ਹੋਇਆ ਪਿਆ ਹੈ ਇਹ ਧੂਆ ਲੋਕਾਂ ਦੇ ਘਰਾਂ ਵਿੱਚ ਜਾ ਰਿਹਾ ਹੈ ਲੋਕਾਂ ਕੋਲ ਸਾਹ ਨਹੀਂ ਲਿਆ ਜਾ ਰਿਹਾ ਇਸ ਨਾਲ ਬਿਮਾਰੀਆਂ ਫੈਲਣ ਦਾ ਵੀ ਵੱਡਾ ਡਰ ਬਣਿਆ ਹੋਇਆ ਹੈ ਦੂਜੇ ਪਾਸੇ ਅੱਗ ਬੁਝਾਉਣ ਵਾਲੀਆਂ ਗੱਡੀਆਂ ਵੀ ਪਹੁੰਚੀਆਂ ਪਰ ਦੂਰ ਦੂਰ ਤੱਕ ਅੱਗ ਫੈਲ ਚੁੱਕੀ ਸੀ ਅੱਗ ਵਾਲੀਆਂ ਗੱਡੀਆਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ ਮੇਰਾ ਨਾਮ ਹੈ ਜਿੰਮੀ ਕਿਹੜਾ ਲੱਗਾ ਜੀ ਇਹ ਆਪਾਂ ਦਾਣਾ ਮੰਡੀ ਹੈ ਅੱਗ ਲੱਗੀ ਹੈ ਜੀ ਕਿਹੜੀ ਕਿਹੜੀ ਜਗ੍ਹਾ ਲੱਗੀ ਹੈ ਤੇ ਕੀ ਕਾਰਨ ਲੱਗਾ ਇਹ ਦਾਣਾ ਮੰਡੀ ਡੈਮ ਪਗਾਵਾ ਉੱਥੇ ਅੱਗ ਲੱਗੀ ਆ ਇਹ ਅੱਗ ਲੱਗ ਦਾ ਕਾਰਨ ਖਾਤੇ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਰਿਹਾ ਜੰਦਾ ਦਾ ਆ ਜਿਹੜਾ ਪ੍ਰਦੂਸ਼ਣ ਜਾ ਰਿਹਾ ਸਾਰਾ ਗੰਦ ਗੰਦਾ ਪ੍ਰਦੂਸ਼ਣ ਹੈਗਾ ਵਾ ਇਹਨਾਂ ਘਰਾਂ ਕਰਾ ਕੇ ਬਿਮਾਰੀਆਂ ਜਾ ਰਹੀਆਂ ਜੀ ਤੇ ਸਰਕਾਰਾਂ ਨੇ ਇਹ ਕੁਛ ਕੀਤਾ ਨਹੀਂ ਇਹਦਾ ਇਹ ਕਾਫੀ ਦਿਨ ਤੋਂ ਬਿਲਾਂ ਵੀ ਜਿਹੜੀ ਸਰਕਾਰ ਹੁੰਦੀ ਉਹ ਕਹਿੰਦੀ ਕਿ ਇੱਥੋਂ ਸੁਨਵਾਈ ਕਰਾਂਗੇ ਪਰ ਸੁਨਵਾਈ ਨਹੀਂ ਬਿਲਕੁਲ ਹੀ ਹੋ ਰਹੀ ਇਹ ਕੁੜੇ ਦਾ ਡੈਂਪ ਹੈ ਜੀ ਹਾਂਜੀ ਕੁੜੇ ਦਾ ਡੈਂਪ ਜੇ ਇਹਦੇ ਪਿਛੇ ਇਹਦੇ ਪਿਛੇ ਪੰਜ ਛੇ ਹੋਰ ਵੀ ਹੈਗੀਆਂ ਨੇ ਪਹਾੜੀਆਂ ਜਿਨ੍ਹਾਂ ਦੇ ਅੱਗ ਨਹੀਂ ਬੁਝ ਸਕਦੀ ਆ ਗੱਡੀ ਆਈ ਹੁਣ ਇਹਨਾਂ ਦੇ ਇੱਥੇ ਪ੍ਰੈਸ਼ਰ ਮਾਰਦਾ ਪਰ ਪਿਛਲੀ ਸਾਰ ਜਿਹੜੇ ਪਹਾੜੀ ਹੈਗੇ ਆ ਉਹਨਾਂ ਦੀ ਅੱਗ ਨਹੀਂ ਬੁਜੀਏ ਕਰਨ ਦੀ ਲੱਗੀ ਆਕੇ ਜੀ ਇਹਨੂੰ ਲੱਗੀ ਨੂੰ ਘੰਟਾ ਡੇਢ ਕੋਈ ਆਇਆ ਜੀ ਅੱਜ ਤਾਂ ਅਜੇ ਕੋਈ ਸੁਨੇਹ ਨਹੀਂ ਜੀ ਨਹੀਂ ਕਾਰਨ ਹੀ ਹਾਲ ਤੱਕ ਲੱਗਾ ਪਤਾ ਨਹੀਂ ਕਾਦੀ ਗੱਲ ਉਹ ਅੱਗ ਲੱਗੀ ਕਾਰਨ ਦਾ ਹੀ ਕੋਈ ਦੱਸਿਆ ਨਹੀਂ ਗਿਆ ਜੀ ਕਾਰਨ ਤਾਂ ਇਹ ਹੀ ਲੱਗਦਾ ਵਾ ਕਿ ਜਾਂ ਕੋਈ ਇਦੀ ਸ਼ਰਾਰਤ ਹੈ ਜੀ ਜਿੱਦਾਂ ਹੁਣ ਵੋਟਾਂ ਆ ਰਹੀਆਂ ਉਹ ਸਿੱਧਾ ਕਹਿੰਨੇ ਸ਼ਾਸਤ ਅੱਗੇ ਵੀ ਕਦੀ ਕਿ ਲਾਈ ਕੇ ਨੇ ਅੱਗੇ ਅੱਜ ਤੋਂ ਕਾਫੀ ਰਬਲ ਹੋਇਆ ਹੈਦਾ ਕਾਰਨ ਹੋਇਆ ਸੀਗਾ ਪਰ ਇੰਨਾ ਜ਼ਿਆਦਾ ਨਹੀਂ ਹੋਇਆ ਹੈ ਯਾਰ ਕਾ ਬਹੁਤ ਜ਼ਿਆਦਾ ਹੋਇਆ ਇਹਦਾ ਨੁਕਸਾਨ ਨਹੀਂ ਪਹਿਲਾਂ ਕਦੀ ਸਦਾ ਜਿੱਦਾਂ ਹੁਣ ਹੋਏਗਾ ਇਹ ਸਾਰਾ ਨੁਕਸਾਨ ਹੋਏਗਾ ਕਿਸ ਨਾਲ ਕਿਸ ਦਾ ਹਾਂ ਕੀ ਕਰਦੇ ਹੋ ਜੀ ਕਿਉਂਕਿ ਤੁਸੀਂ ਇਲਾਕਾ ਵਾਸੀ ਹੋ ਮੰਗੇ ਇਹ ਕਰਦੇ ਕਿ ਤੇ ਆ ਡੰਪ ਚੁਕਾਇਆ ਜਾਵੇ। ਤੇ ਚੁਕਾਇਆ ਜਾਵੇ। ਸਫਾਈ ਹੋ ਜੇ, ਸਭ ਵਧੀਆ ਹੋ ਜੇ। ਕਿ ਸਾਡੀ ਜਨਤਾ ਜਿਹੜੀ ਆ ਰਿਆਂਜ ਡੰਪ ਦਾ ਮੁੱਦਾ ਉਠਾਇਆ ਜਾਂਦਾ ਪਰ ਇਲੈਕਸ਼ਨ ਲੈ ਕੇ ਕਹਿ ਦਿੰਦੇ ਆ। ਕਹਿ ਦਿੰਦੇ ਆ ਕਿ ਅਸੀਂ ਕਰਦਾਂਗੇ ਕੋਈ ਗੱਲ ਨਹੀਂ ਐਰ ਕਾਵਾਂਗੇ ਇਹ ਨਵੀਂ ਸਰਕਾਰ ਆਏਗੀ, ਟਾਡੀ ਸੁਣੀ ਜਾਏਗੀ ਪਰ ਕੁਛ ਨਹੀਂ ਹੁੰਦਾ ਅਦਾ ਦਾ। ਸਿਰਫ ਸੁਣ ਕੇ ਬਾਅਦ ਵਿੱਚ ਗੱਲ ਸਰਕਾਰ ਬਦਲ ਜਾਂਦੀ ਆ, ਸਰਕਾਰ ਨਵੀਂ ਹੁੰਦੀ ਆ, ਚਾਹ ਦਿਨ ਰੋਵਾ ਹੁੰਦਾ ਵਾ ਉਸ ਤੋਂ ਬਾਅਦ ਫੇਰ ਉਹ ਹਾਲ।